ਪੱਥਰਾਂ ਦੇ ਠਾਕਰਾਂ ਨੇ ਸੁਣੀ ਅਰਜ਼ੋਈ ਨਾ, ਪੱਥਰਾਂ ਦੇ ਠਾਕਰਾਂ ਨੇ ਸੁਣੀ ਅਰਜ਼ੋਈ ਨਾ।
ਫਕੀਰਾਂ ਦੇ ਸੰਗ ਚੜ੍ਹੇ ਨਾਮ ਵਾਲੇ ਰੰਗ, ਸਾਧੂਆਂ ਦੇ ਸੰਗ ਚੜ੍ਹੇ ਨਾਮ ਵਾਲੇ ਰੰਗ, ਮਸਤਾਂ ਦੇ ਸੰਗ ਚੜ੍ਹੇ ਨਾਮ ਵਾਲੇ ਰੰਗ। ਦਾਤਾ ਕੱਟ ਦੇ ਕਲੇਸ਼ ਤਕਦੀਰਾਂ ਦਾ, ਤਕਦੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਮਸਤ ਫਕੀਰਾਂ ਦਾ। ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਮਸਤ ਫਕੀਰਾਂ ਦਾ।
ਉਹ ਜੱਗ ਤੋਂ ਅਲੱਗ ਰਹਿੰਦੇ ਸੰਤ ਮਹਾਤਮਾ, ਪ੍ਰਭੂ ਦੇ ਭਜਨ ਨਾਲ ਜੁੜੀ ਹੁੰਦੀ ਆਤਮਾ। ਮਿਲਦਾ ਜੀ ਉੱਚਾ ਦਰ ਹੁੰਦਾ ਸੰਤ ਫਕੀਰਾਂ ਦਾ। ਉਹ ਦੱਸ ਬੱਚੀਏ ਤੂੰ ਸਾਡੇ, ਦੱਸ ਬੱਚੀਏ ਤੂੰ ਸਾਡੇ, ਦੱਸ ਬੱਚੀਏ ਤੂੰ ਸਾਡੇ ਦਰ ਉੱਤੇ ਆਈ, ਦੱਸ ਬੱਚੀਏ ਤੂੰ ਸਾਡੇ ਦਰ ਉੱਤੇ ਆਈ, ਸਾਨੂੰ ਲੱਗਦੀ ਐ ਫੁਕਰੀ ਅਮੀਰਾਂ ਦੀ। ਜੱਗ ਦੇ ਉਲਾਂਭੇ ਦੂਜਾ ਦੁੱਖ ਝੱਲਣਾ, ਬੜੀ ਔਖੀ ਹੁੰਦੀ ਕਾਰ ਫਕੀਰਾਂ ਦੀ। ਜੱਗ ਦੇ ਉਲਾਂਭੇ ਦੂਜਾ ਦੁੱਖ ਝੱਲਣਾ, ਬੜੀ ਔਖੀ ਹੁੰਦੀ ਕਾਰ ਫਕੀਰਾਂ ਦੀ।
ਉਹ ਤੀਰਥਾਂ ਪੁੱਜਿਆ ਮੁਰਾਦ ਪੂਰੀ ਹੋਈ ਨਾ, ਪੱਥਰਾਂ ਦੇ ਠਾਕਰਾਂ ਨੇ ਸੁਣੀ ਅਰਜ਼ੋਈ ਨਾ।
ਪੱਥਰਾਂ ਦੇ ਠਾਕਰਾਂ ਨੇ ਸੁਣੀ ਗੁਮਾਨ ਨੂੰ, ਪੱਤੇ ਪੱਤੇ ਵਿੱਚ ਲੋਕੀ ਤੱਕੇ ਭਗਵਾਨ ਨੂੰ, ਪੱਤੇ ਪੱਤੇ ਵਿੱਚ ਲੋਕੀ ਤੱਕੇ ਭਗਵਾਨ ਨੂੰ, ਪੱਤੇ ਪੱਤੇ ਵਿੱਚ ਲੋਕੀ ਤੱਕੇ ਭਗਵਾਨ ਨੂੰ। ਜਾਤ ਪਾਤ ਬਾਰੇ ਜੋ ਵੀ ਛੱਡ ਦੇ ਗੁਮਾਨ ਨੂੰ। ਬਾਰੇ ਜੋ ਵੀ ਛੱਡ ਦੇ ਗੁਮਾਨ ਨੂੰ, ਪੱਤੇ ਪੱਤੇ ਵਿੱਚ ਲੋਕੀ ਤੱਕੇ ਭਗਵਾਨ ਨੂੰ। ਮੁਕਤੀ ਦਵਾਉਂਦਾ ਸਦਾ ਗੁਰੂਆਂ ਦਾ ਸੰਗ, ਮੁਕਤੀ ਦਵਾਉਂਦਾ ਸਦਾ ਗੁਰੂਆਂ ਦਾ ਸੰਗ। ਦਾਤਾ ਮੋੜ ਦੇ ਕਲਮ ਤਕਦੀਰਾਂ ਦੀ, ਤਕਦੀਰਾਂ ਦੀ। ਜੱਗ ਦੇ ਉਲਾਂਭੇ ਦੂਜਾ ਦੁੱਖ ਝੱਲਣਾ, ਬੜੀ ਔਖੀ ਹੁੰਦੀ ਕਾਰ ਫਕੀਰਾਂ ਦੀ। ਜੱਗ ਦੇ ਉਲਾਂਭੇ ਦੂਜਾ ਦੁੱਖ ਝੱਲਣਾ, ਬੜੀ ਔਖੀ ਹੁੰਦੀ ਕਾਰ ਫਕੀਰਾਂ ਦੀ।
ਕਹਿੰਦੇ ਨੇ ਨਿਮਾਣਿਆਂ ਨੂੰ ਮਾਣ ਮਿਲਦਾ ਜੀ, ਉੱਚਾ ਦਰ ਹੁੰਦਾ ਮਸਤ ਫਕੀਰਾਂ ਦਾ।
ਜੱਗ ਦੇ ਉਲਾਂਭੇ ਦੂਜਾ ਦੁੱਖ ਝੱਲਣਾ, ਬੜੀ ਔਖੀ ਹੁੰਦੀ ਕਾਰ ਫਕੀਰਾਂ ਦੀ।
ਕਹਿੰਦੇ ਨੇ
ਪਰਲੇ ਪਾਸੇ ਫੜੀ ਪਾਈ ਜਾਓ, ਇੱਧਰ ਪਾਸੇ ਸਿਰਫ। ਬਾਹਰ ਨੂੰ ਆਈ ਜਾਓ, ਬਾਹਰ ਨੂੰ ਆਈ ਚਲੋ।
ਉੱਚਾ ਕਰ ਲਾ।
ਤੇ ਨੀਰਜ ਸੰਧੂ, ਉਹ ਪਹਿਲਵਾਨ ਵੀ ਜਲਦੀ ਤੋਂ ਜਲਦੀ ਤਿਆਰ ਹੋ ਕੇ।
ਕੇ ਸਾਡੀ ਛਿੰਝ ਦੀ ਰੌਣਕ ਨੂੰ ਵਧਾਇਆ। Thank you. Mike to Kewal.
ਨੇ ਸਾਥ ਸਹਿਯੋਗ ਭੇਜਿਆ ਉੱਥੇ ਅੱਜ ਦੇ ਛਿੰਝ ਮੇਲੇ ਦੀ ਰੌਣਕ ਨੂੰ ਵਧਾ ਰਹੇ ਨੇ, ਚਾਰ ਚੰਨ ਲਾ ਰਹੇ ਨੇ। ਸੋ ਜਿੰਨੀਆਂ ਵੀ ਮਾਇਨਾਜ਼ ਹਸਤੀਆਂ ਪਹੁੰਚੀਆਂ ਨੇ, ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਨੇ ਆਲੇ ਦੁਆਲੇ ਦੇ ਪਿੰਡਾਂ ਦੀਆਂ, ਦੂਰ ਦੁਰੇਡੇ ਤੋਂ ਜਿੰਨੇ ਵੀ ਸਤਿਕਾਰਯੋਗ ਚਿਹਰੇ ਪਹੁੰਚੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੀਪਾ ਧਾਲੀਵਾਲ, ਅਲੀ ਉਪਲਾ, ਇਹਨਾਂ ਪਹਿਲਵਾਨਾਂ ਨੂੰ ਬੇਨਤੀ ਹੈ ਕਿ ਜਲਦੀ। ਰਣਵੀਰ ਸ਼ਿਵਪੁਰੀ, ਸਾਹਿਲ ਹਦੀਆਬਾਦ ਅਖਾੜੇ ਦੇ ਵਿੱਚ ਪਹੁੰਚੋ ਜੀ।
ਅਸੀਂ ਧੰਨਵਾਦੀ ਹਾਂ ਅਜੀਤ ਦੇ ਵਿੱਚ ਬਿਲਗਾ ਮਾਈਨਸਟੋਨ ਤੋਂ ਸਤਨਾਮ ਸਿੰਘ ਜੀ ਕਲੇਰ।
ਕਰਦੇ ਹਾਂ। ਸਤਨਾਮ ਸਿੰਘ ਜੀ ਕਲੇਰ ਸਾਹਿਬ, ਇਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਸਰਦਾਰ ਪ੍ਰਗਟ ਸਿੰਘ ਜੀ ਸੰਘੇੜਾ ਸਾਹਿਬ ਪੱਤੀ ਮਹਿਣਾ ਤੋਂ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਉਹ ਵੀ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਵਾਸਤੇ ਕੋਈ ਵੀ ਪ੍ਰੋਗਰਾਮ ਹੁੰਦਾ, ਟੂਰਨਾਮੈਂਟ ਹੁੰਦਾ, ਉਹ ਜ਼ਰੂਰ ਪਹੁੰਚਦੇ ਨੇ। ਸਰਦਾਰ ਆਲਾ ਸਿੰਘ ਜੀ ਸੰਘੇੜਾ, ਉਹ ਵੀ ਸੇਵਾ ਕਰਦੇ ਨੇ। ਮੈਂ ਦੇਖਦਾ ਅਕਸਰ ਹੀ ਮੇਲਿਆਂ ਦੇ ਵਿੱਚ ਇਹ ਆਪਣੀ ਡਿਊਟੀ ਸਮਝਦੇ ਨੇ, ਕਿਉਂਕਿ ਜਲ ਦੀ ਜਿਹੜੀ ਸੇਵਾ ਬਹੁਤ ਵੱਡੀ ਸੇਵਾ ਹੈ। ਜਿੱਥੇ ਜਲ ਦੀ ਸੇਵਾ ਕਰਦੇ ਨੇ, ਉੱਥੇ ਮੈਸੇਜ ਵੀ ਕਰਦੇ ਨੇ ਕਿ ਜਿਹੜਾ ਜਲ ਹੈ ਉਹ ਬਚਾਉਣਾ ਚਾਹੀਦਾ। ਜਲ ਹੈ ਤਾਂ ਕੱਲ੍ਹ ਹੈ।
ਅਸੀਂ ਧੰਨਵਾਦੀ ਹਾਂ ਹਰਜੀਤ ਸਿੰਘ ਜੀ।
ਤੇ ਬੁੰਗਾ ਫਿਲੌਰ, ਪਹਿਲਵਾਨ ਤਿਆਰ ਹੋ ਜਾਓ, ਜਲਦੀ ਤੋਂ ਜਲਦੀ ਅਖਾੜੇ ਦੇ ਵਿੱਚ ਪਹੁੰਚ ਜਾਓ।
ਸਨ ਆਫ
ਗੁਰਦੀਪ ਕੈਂਬ ਵਾਲਾ, ਬੁੰਗਾ ਫਿਲੌਰ।
ਜਤਿੰਦਰ ਸਿੰਘ ਹੋਣਾਂ ਨੇ ਤੇ ਪਿਤਾ ਤੀਰਥ ਸਿੰਘ ਯੂਕੇ ਤੋਂ 2100 ਰੁਪਈਆ ਛਿੰਝ ਕਮੇਟੀ ਨੂੰ ਦਿੱਤਾ ਆ। ਅਸੀਂ ਦਿੱਤਾ ਆ, ਤਾਰਾ, ਤਾਰੇ ਦੇ ਬ੍ਰਦਰ ਆ ਵੱਡੇ ਕੈਨੇਡਾ ਤੋਂ। ਇਸੇ ਤਰ੍ਹਾਂ ਸਾਡੇ ਪ੍ਰਤਾਪੇ ਤੋਂ ਦੁੱਲੇ ਭਾਜੀ ਸਾਡੇ
ਕਿ ਤਿਆਰ ਹੋ ਕੇ ਅਖਾੜੇ ਦੇ ਵਿੱਚ ਪਹੁੰਚ ਜਾਓ।
ਸਾਡੇ ਦਰਮਿਆਨ
ਗੁਰਦੀਪ ਕੈਂਬ ਵਾਲਾ।
ਧੰਨਵਾਦ ਕਰਦੇ ਹਾਂ। ਇਸੇ ਹੀ ਤਰ੍ਹਾਂ ਸਾਡੇ ਐਮਸੀ ਸਾਹਿਬ, ਸਾਡੇ ਸਰਦਾਰ ਜੀ ਦੇ ਬ੍ਰਦਰ, ਕਾਂਗਰਸ ਦੇ ਲੀਡਰ ਆ, ਉਹ ਵੀ ਪਹੁੰਚੇ ਆ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੈਨੇਡਾ ਤੋਂ ਆਏ ਆ, ਉਹਨਾਂ ਨੇ 5000 ਛਿੰਝ ਕਮੇਟੀ ਨੂੰ ਦਿੱਤਾ ਆ। ਅਸੀਂ ਉਹਨਾਂ ਦੇ ਬਹੁਤ ਬਹੁਤ
ਤੇ ਬੁੰਗਾ ਫਲੌਰ, ਸਨ ਆਫ ਪਹਿਲਵਾਨ ਤਿਆਰ ਹੋ ਜਾਓ, ਜਲਦੀ ਤੋਂ ਜਲਦੀ ਅਖਾੜੇ ਦੇ ਵਿੱਚ ਪਹੁੰਚ ਜਾਓ। ਗੁਰਦੀਪ ਕੈਮ ਵਾਲਾ, ਬੁੰਗਾ ਫਲੌਰ।
ਜਤਿੰਦਰ ਸਿੰਘ, ਉਹਨਾਂ ਨੇ ਦੇ ਪਿਤਾ ਤੀਰਥ ਸਿੰਘ ਯੂਕੇ ਤੋਂ 2100 ਰੁਪਈਆ ਛਿੰਝ ਕਮੇਟੀ ਨੂੰ ਦਿੱਤਾ ਆ।
ਧੰਨ ਧੰਨ ਬਾਬਾ ਮਸਤ ਪ੍ਰਕਾਸ਼ ਦੀ ਯਾਦ ਵਿੱਚ ਭਾਈ ਦੂ ਦੇ ਸਥਾਨ ਤੇ ਸਾਲਾਨਾ ਛਿੰਝ ਮੇਲਾ ਕਰਾਇਆ ਜਾ ਰਿਹਾ ਆ। ਉਹਦੇ ਵਿੱਚ ਸਾਡੇ ਜਿਹੜਾ ਪਹਿਲਾ ਪਟਕੇ ਦਾ ਘੋਲ ਆ, ਉਹ ਪ੍ਰਵੀਨ ਕਹਾਲੀ ਤੇ ਕਾਲੂ ਬਾਹੜੇਵਾਲ ਦੇ ਦਰਮਿਆਨ ਹੋ ਰਿਹਾ ਆ। ਉਹਦਾ ਪਹਿਲੇ ਇਨਾਮ ਜਿਹੜੇ ਵੱਲੋਂ ਸਪਾਂਸਰ ਆ ਸਾਡੇ ਗੁਰਮੀਤ ਸਿੰਘ ਪੁੱਤਰ ਅਜੀਤ ਸਿੰਘ ਜੰਪ ਵੱਲੋਂ ਪਲੈਟੀਨਾ ਮੋਟਰਸਾਈਕਲ ਦਿੱਤਾ ਆ। ਹੁਣ ਪਿਛਲੀ ਵਾਰ ਵੀ ਜਿਹੜਾ ਪਹਿਲਾ ਇਨਾਮ ਉਹਨਾਂ ਦਾ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਪਹਿਲਾ ਇਨਾਮ ਆ ਉਹਨਾਂ ਲਈ ਹੋਊਗਾ। ਇਸੇ ਤਰ੍ਹਾਂ ਹੋਰ ਜਿਹੜਾ ਇੱਕ ਦਰਸ਼ਕਾਂ ਦੇ ਲਈ ਜਿਹੜੀ 42 ਇੰਚ ਦੀ LCD ਆ, ਉਹ ਵੀ ਸਾਡੇ ਗੁਰਮੀਤ ਸਿੰਘ ਕੈਨੇਡਾ ਵੱਲੋਂ ਦਰਸ਼ਕਾਂ ਲਈ ਆ। ਤੇ ਦੂਜਾ ਜਿਹੜਾ ਸਾਡੇ ਬਲਰਾਜ, ਜਿਹੜੇ ਸਾਡੇ ਇੰਟਰਨੈਸ਼ਨਲ ਸਿੰਗਰ ਆ, ਉਹਨਾਂ ਵੱਲੋਂ ਹੀਰੋ ਸਾਈਕਲ ਆ ਦਰਸ਼ਕਾਂ ਲਈ। ਇਸੇ ਤਰ੍ਹਾਂ ਸਾਡੇ ਤਿੰਨ ਇਨਾਮ ਹੋਰ ਆ ਦਰਸ਼ਕਾਂ ਲਈ ਦਿੱਤੇ ਜਾ ਰਹੇ ਆ। ਅਸੀਂ ਜਿਹੜਾ ਐਤਕੀਂ ਛਿੰਝ ਮੇਲਾ ਆ, ਬਹੁਤ ਹੀ ਭਾਰੀ ਛਿੰਝ ਮੇਲਾ ਹੋ ਰਿਹਾ ਆ, ਨਾਮੀ ਪਹਿਲਵਾਨ ਪਹੁੰਚੇ ਆ। ਅਸੀਂ ਦਰਸ਼ਕਾਂ ਨੂੰ ਇਹ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਇਸ ਨਾਲ ਜੁੜੋ ਤਾਂ ਕਿ ਜਿਹੜਾ ਨਸ਼ਿਆਂ ਤੋਂ ਦੂਰ ਰਹੀਏ ਤੇ ਸਾਡਾ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚੋਂ ਪਿੰਡ ਬਿਲਗਾ ਆ, ਜਿੱਦਾਂ ਅੱਗੇ ਸਾਡਾ ਪਹਿਲੇ ਨੰਬਰ ਤੇ ਰਿਹਾ ਆ, ਅਸੀਂ ਸਾਡੇ NRI ਵੀਰ ਇਦਾਂ ਹੀ ਦੇਖਣਾ ਚਾਹੁੰਦੇ ਆ ਵੀ ਜਿਹੜਾ ਬਿਲਗਾ ਆ ਸਾਡੇ ਇੰਟਰਨੈਸ਼ਨਲ ਤੇ ਧਰੂ ਤਾਰੇ ਵਾਂਗੂ ਚਮਕੇ, ਇਹਦਾ ਨਾਂ, ਇਹਦੇ ਪਲੇਅਰ, ਜਿੱਦਾਂ ਸਾਡੇ ਅੱਗੇ ਕਬੱਡੀ ਪਲੇਅਰ ਨਾਮੀ ਸੀਗੇ, ਸਾਡੇ ਨਾਲ ਬੈਠੇ ਆ, ਇਸੇ ਤਰ੍ਹਾਂ ਹੀ ਸਾਡੇ ਪਹਿਲਵਾਨੀ ਦੇ ਵਿੱਚ ਵੀ, ਕਬੱਡੀ ਦੇ ਵਿੱਚ ਵੀ ਸਾਡੇ ਬਿਲਗੇ ਦਾ ਨਾਂ ਚਮਕਾਉਣ। ਇਹ ਜਿਹੜੀ ਛਿੰਝ ਹੁੰਦੀ ਆ, ਇਹ ਇਲਾਕੇ ਦੀ ਤੰਦਰੁਸਤੀ ਤੇ ਖੁਸ਼ਹਾਲੀ ਦਾ ਪ੍ਰਤੀਕ ਆ। ਅਸੀਂ ਸਾਰਿਆਂ ਦੀ ਤੰਦਰੁਸਤੀ ਦੀ ਤੇ ਖੁਸ਼ਹਾਲੀ ਦੀ ਕਾਮਨਾ ਕਰਦੇ ਆ। ਸਾਡੇ ਬਿਲਗਾ ਨਿਵਾਸੀ ਜਿਹੜੇ ਆ, ਦੁਨੀਆ ਦੇ ਵਿੱਚ ਜਿਸ ਵੀ ਦੇਸ਼ ਦੇ ਵਿੱਚ ਰਹਿੰਦੇ ਆ ਜਾਂ ਬਿਲਗੇ ਵਿੱਚ, ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਰਹਿਣ ਤੇ ਚੜ੍ਹਦੀ ਕਲਾ ਵਿੱਚ ਰਹਿਣ ਤੇ ਸਾਡੀ ਛਿੰਝ ਨੂੰ ਰੌਣਕ ਵਧਾਉਣ ਤੇ ਇਸੇ ਤਰ੍ਹਾਂ ਸਾਨੂੰ ਜਿਹੜਾ ਯੋਗਦਾਨ ਪਾਉਂਦੇ ਰਹਿਣ, ਸਾਰੇ ਆਪਣੇ ਚੜ੍ਹਦੀ ਕਲਾ 'ਚ ਰਹਿਣ। ਦੁਬਾਰਾ ਫੇਰ ਧੰਨਵਾਦ ਉਹਨਾਂ ਦਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ, thank you ਜੀ।
ਸਨ ਆਫ ਕਰਤਾਰ ਸਿੰਘ, ਜਿਨ੍ਹਾਂ ਦੇ ਵੀਰ ਫੌਜੀ। ਹਾਂ, ਬਲਰਾਜ ਸਿੰਘ ਫੌਜੀ, ਸਨ ਆਫ ਕਰਤਾਰ ਸਿੰਘ ਫੌਜੀ, ਬਹੁਤ। ਕੁਲਦੀਪ ਸਿੰਘ ਜੀ ਸਮਰਾ, ਪੁੱਤਰ ਕੁਲਦੀਪ ਸਿੰਘ, ਉਹਨਾਂ ਦੇ ਬ੍ਰਦਰ ਸਨ ਆਫ ਗੁਰਦੇਵ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣਾ ਆ ਕੇ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਸਾਡੇ ਸਮਰਾ ਪਰਿਵਾਰ ਪੱਟੀ ਨੀਲੋਵਾਲ ਤੋਂ। Thank you ਜੀ। ਪਰਮਿੰਦਰ ਸੰਘੇੜਾ ਜੀ, ਸਾਡੇ ਪਲਾਹਾ ਸਾਹਿਬ, ਨਾਲ ਹੀ ਅਗਰਵਾਲ ਜੀ, ਧੰਨਵਾਦ ਜੀ। ਇਸੇ ਤਰ੍ਹਾਂ ਸਾਡੇ, ਧੰਨਵਾਦ ਜੀ ਬਾਈ ਸਾਹਿਬ, ਸਾਡੇ ਸਤੀਸ਼ ਪਟਵਾਰੀ, ਉਹਨਾਂ ਨੂੰ ਵੀ ਬੇਨਤੀ ਆ, ਉਹ ਵੀ ਆਪਣਾ ਆ ਕੇ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਨਾਲ ਹੀ ਬਲਵੀਰ ਵੀਰਾ ਠੇਕੇਦਾਰ ਜੀ, ਇੱਥੇ ਢਾਡੀ ਜੱਥਾ ਪਹੁੰਚੇ ਆ। ਆ ਜਾਓ ਜੀ ਹਰਬੰਸ ਸਿੰਘ ਜੀ, ਆਪਣਾ ਸਨਮਾਨ ਚਿੰਨ੍ਹ ਵੀ ਨਾਲ ਹੀ ਪ੍ਰਾਪਤ ਕਰ ਲਓ ਜੀ, ਆ ਜਾਓ।
ਸੋ ਸਾਡੇ ਬਹੁਤ ਹੀ ਸਤਿਕਾਰਯੋਗ
ਜੀਤਾ ਜੀ ਕੈਨੇਡਾ, ਜਸਵੀਰ ਸਿੰਘ ਸ਼ੀਰਾ ਕੈਨੇਡਾ।
ਸੰਧਵਾਂ ਪਰਿਵਾਰ ਦਾ ਸਨਮਾਨ ਹੋ ਰਿਹਾ ਆ ਸਾਡੇ।
ਹਾਂਜੀ, ਸਾਡੇ ਢਾਡੀ ਹਰਬੰਸ ਸਿੰਘ ਜੀ ਬਿਲਗਾ।
ਸੁੱਕੀ ਭਾਜੀ, thank you ਜੀ।
ਉਹਨਾਂ ਵੱਲੋਂ ਵੀ ਛਿੰਝ ਕਮੇਟੀ ਬੱਬੀ।
ਜਸਵੀਰ ਸਿੰਘ ਜੀ।
ਬੱਬੀ ਭਾਜੀ ਭਲਵਾਨ ਜੀ ਕਿੱਧਰ ਹੈ? ਬੱਬੀ ਭਲਵਾਨ ਜੀ।
ਬਲਵੀਰ ਸਿੰਘ ਪਲਾਹਾ ਸਾਹਿਬ, ਬਸਾਵਾ ਸਿੰਘ ਜੀ ਹਾਲੈਂਡ ਤੋਂ, ਅਵਤਾਰ ਸਿੰਘ ਤਾਰਾ ਭਾਜੀ ਤੋਂ, ਸਤੀਸ਼ ਪਟਵਾਰੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰਮਜੀਤ ਸਿੰਘ ਜੀ ਪੰਮੀ ਇੰਟਰਨੈਸ਼ਨਲ ਕਬੱਡੀ ਪਲੇਅਰ ਰਹੇ ਨੇ ਆਪਣੇ ਜ਼ਮਾਨੇ ਦੇ ਵਿੱਚ, ਇਹਨਾਂ ਦੀ ਬੜੀ ਤੂਤੀ ਬੋਲਦੀ ਸੀ ਅਸੀਂ।
ਜਸਵੀਰ ਸਿੰਘ ਜੀ ਮੱਲ੍ਹੀ, ਉਹਨਾਂ ਦੇ ਨਾਲ ਹੀ ਪਰਮਜੀਤ ਸਿੰਘ ਜੀ ਸਾਡੇ ਕਬੱਡੀ ਪਲੇਅਰ, ਉਹਨਾਂ ਦਾ ਸਨਮਾਨ ਕਰ ਰਹੇ ਆ। Thank you ਜੀ ਸਾਡੇ ਪੰਮੀ ਭਾਜੀ, ਧੰਨਵਾਦ ਜੀ।
ਅਜਮੇਰ ਸਿੰਘ ਜੀ ਸੰਘੇੜਾ ਯੂਕੇ ਵਾਲੇ, ਉਹ ਵੀ ਸਟੇਜ ਤੇ ਬਿਰਾਜਮਾਨ, ਅਸੀਂ ਉਹਨਾਂ ਦਾ ਵੀ ਆਏ ਆ, ਉਹਨਾਂ ਵੱਲੋਂ ਵੀ ਫਿਰ ਬੜੀ ਮਾੜੀ ਕੀਤੀ ਜਾਊਗੀ, ਰਾਹ 'ਚ ਬਿਰਾਜਮਾਨ ਕਰੇ
ਆ। ਸਾਡੇ ਸੁਖਵਿੰਦਰ ਪ੍ਰਧਾਨ ਜੀ, ਬਲਰਾਜ ਸਿੰਘ ਜੀ ਬਾਜੀ।
ਇੱਕ ਸਾਡੇ ਕਿਸੇ ਵੀਰ ਦਾ ਪਰਸ ਵੀ ਪਹੁੰਚਦਾ ਕਰ ਦੇਵੇ।
ਸਾਡੇ ਦਰਮਿਆਨ ਸਾਡੇ ਬਲਰਾਜ ਸਿੰਘ ਜੀ ਬਾਜੀ, ਉਹਨਾਂ ਦਾ ਸਨਮਾਨ ਕਰ ਰਹੇ ਸਾਡੇ ਜਸਵਿੰਦਰ ਪ੍ਰਧਾਨ ਜੀ, ਜਸਵੀਰ ਮੱਲ੍ਹੀ ਜੀ, ਪਰਮਿੰਦਰ ਸੰਘੇੜਾ ਜੀ, ਚਮਕੌਰ ਜੀ ਸੋਢੀ, ਉਹਨਾਂ ਦਾ ਸਾਡੇ ਬਲਰਾਜ ਸਿੰਘ ਜੀ ਬਾਜੀ, ਜਿਨ੍ਹਾਂ ਨੇ ਸਿੰਘ ਜੀ ਵੀਰਾ,
ਜਿੰਦਾ ਗਾਂਧਰਾ ਹੈਪੀ ਕਲਵਣ, ਦੋਨੇ ਭਲਵਾਨਾਂ ਨੂੰ ਬੇਨਤੀ, ਹੱਥ ਜੋੜੀ ਕਰੋ ਜੀ। ਦੇਖੋ ਬਈ।
ਤੇ ਬਹੁਤ ਬਹੁਤ ਧੰਨਵਾਦ, thank you ਜੀ।
ਹਾਂਜੀ, ਜਿੰਦਾ ਗਾਂਧਰਾ ਤੇ ਹੈਪੀ ਕਲਵਣ, ਅਸੀਂ ਇਹ ਭਲਵਾਨਾਂ ਨੂੰ ਹੱਥ ਜੋੜੀ ਕਰਿਓ ਜੀ।
ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਇਹ ਸਾਡਾ ਇਸ ਮੰਚ ਦੇ ਵੱਲੋਂ ਸੁਨੇਹਾ ਹੈ ਕਿ ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਵੀ ਜੋੜੀਏ, ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ ਤੋਂ ਦੂਰ ਰੱਖਣਾ, ਨਸ਼ਿਆਂ ਦਾ ਜਿਹੜਾ ਹੜ੍ਹ ਬਣ ਗਿਆ, ਇਸ ਹੜ੍ਹ ਤੋਂ ਦੂਰ ਰਹਿਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਬੱਚਿਆਂ ਨੂੰ ਆਪਣੇ ਨੂੰ ਇਹ ਸੋਝੀ ਦੇਣੀ ਚਾਹੀਦੀ ਹੈ। ਰਾਮੇਵਾਲ ਤੇ ਗਾਮਾ ਧੁਲੇਤਾ।
ਆ ਜਾਓ ਜੀ, 2 ਨੰਬਰ ਦੀ ਕੁਸ਼ਤੀ।
ਇਹ 2 ਨੰਬਰ ਦੀ ਕੁਸ਼ਤੀ ਬੜੀ ਸ਼ਾਨਦਾਰ ਇਹ ਕੁਸ਼ਤੀ ਹੋਣ ਜਾ ਰਹੀ ਹੈ।
ਆ ਜਾਓ ਜੀ।
ਸਾਰੇ ਦਰਸ਼ਕ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਵਾਹ ਬਈ ਵਾਹ, ਏ ਹਾਂ ਸਦਕੇ ਜਵਾਨਾ, ਓ ਬੱਲੇ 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 ਕਰਾਤੇ ਮੁੰਡੇ ਨੇ। ਕਿ ਜਦੋਂ ਮੈਂ ਕਿਤੇ ਵਿੱਚ ਆਈ, ਓ ਬਾਹ ਤੇਰੇ ਮੁੰਡਿਆ, ਇਹ ਆ ਜਿੰਦਾ ਗਾਂਧਰਾ, ਦੂਜੇ ਪਾਸੇ ਹੈਪੀ ਉੱਚਾ ਪਿੰਡ ਵੀ ਘੱਟ ਨਹੀਂ। ਓ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ, ਅੱਖਾਂ ਬੰਨ੍ਹ ਕੇ ਓ ਤੀਰ ਨਿਸ਼ਾਨੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਨਿਸ਼ਾਨੇ ਲਾ ਦੂੰਗਾ। ਕਿਆ ਬਾਤ ਹੈ, ਵਾਹ ਬਈ ਵਾਹ, ਸਵਾਦ ਕਰ ਦਿੱਤਾ। ਪੈਂਦੀ ਫਤਿਹ।
ਇਹ ਕੰਮ ਤੱਤਾ ਹੀ ਰੱਖਣਾ ਰਹਿੰਦੇ ਭਾਜੀ, ਕੰਮ ਤੱਤਾ ਹੀ ਰੱਖੋ।
ਬਿਲਕੁਲ।
ਕਾਲੂ ਬੜਵਾਲ ਤੇ ਪ੍ਰਵੀਨ ਕੋਹਾਲੀ, ਇਹਨਾਂ ਮੱਲਾਂ ਨੂੰ ਵੀ ਬੇਨਤੀ ਹੈ ਵੀ ਆ ਜਾਓ, ਤਿਆਰ ਹੋ ਕੇ ਅਖਾੜੇ ਦੇ ਵਿੱਚ ਪਹੁੰਚੋ। ਕਾਲੂ ਬੜਵਾਲ, ਪ੍ਰਵੀਨ ਕੋਹਾਲੀ, ਬਹੁਤ ਸ਼ਾਨਦਾਰ ਮੁਕਾਬਲਾ ਹੋਣਾ ਹੈ ਦੋਨਾਂ ਮੱਲਾਂ ਦੇ ਦਰਮਿਆਨ। ਇੱਧਰ ਬਹੁਤ ਸ਼ਾਨਦਾਰ ਮੁਕਾਬਲੇ ਚੱਲਦੇ ਹੋਏ ਸਨੀ ਰਾਮੇਵਾਲ, ਗਾਮਾ ਧੁਲੇਤਾ ਤੇ ਦੂਸਰੇ ਪਾਸੇ ਗਿੰਦਾ ਗਾਂਧਰਾ ਤੇ ਹੈਪੀ ਉੱਚਾ ਪਿੰਡ। ਬਹੁਤ ਵੱਡਾ ਨਾਮ, ਬਹੁਤ ਵੱਡੀ ਕੁਸ਼ਤੀ ਇਹਨਾਂ ਮੱਲਾਂ ਦੀ ਹੈ, ਬੜਾ ਨਾਮ ਕਮਾਇਆ ਹੈ। ਸੋ ਇਹਨਾਂ ਪਹਿਲਵਾਨਾਂ ਦੇ ਦਰਮਿਆਨ ਬਹੁਤ ਸ਼ਾਨਦਾਰ ਮੁਕਾਬਲਾ ਚੱਲਦਾ ਹੋਇਆ ਹੈ। ਅੱਜ ਬਿਲਗਾ ਨਗਰ ਦੀ ਧਰਤੀ ਦੇ ਉੱਪਰ ਬਾਬਾ ਮਸਤ ਪ੍ਰਕਾਸ਼ ਜੀ ਦੀ ਯਾਦ ਨੂੰ ਸਮਰਪਿਤ ਚੱਲਦੇ ਨੇ ਸਾਰਿਆਂ ਦੇ। ਇਹਨਾਂ ਦਾ ਇੱਕ ਪਰਿਵਾਰ ਦੀ ਤਰ੍ਹਾਂ ਹਰ ਰੋਜ਼ ਮਹਿਫਲ ਵੀ ਲੱਗਦੀ ਹੈ। ਮੈਂ ਦੇਖਦਾ ਇਹਨਾਂ ਦਾ, ਕਿਉਂਕਿ ਸਾਰਿਆਂ ਦੇ ਨਾਲ ਹਰ ਕਿਸੇ ਨੂੰ ਇਹਨਾਂ
ਦਾ ਸਨਮਾਨ ਕੀਤਾ ਜਾ ਰਿਹਾ। ਸਾਰੀ ਪ੍ਰਬੰਧਕ ਕਮੇਟੀ, ਸੋਨੀ ਭਾਜੀ, ਮੱਲੀ ਭਾਜੀ, ਪੰਮੀ ਭਾਜੀ। ਇਸ ਤੋਂ ਬਾਅਦ
ਪੁਰਾਤਨ ਆਪਣੀ ਰਵਾਇਤ ਹੈ ਪੰਜਾਬ ਦੇ ਪਿੰਡਾਂ ਦੀ, ਇਸ ਧਰਤੀ ਦੀ। ਕਿਤੇ ਆਪਾਂ ਸੁੱਖਾਂ ਨੂੰ ਲਾਹੁਣ ਵਾਸਤੇ ਛਿੰਝਾਂ ਪਾਉਂਦੇ ਆ, ਕਿਤੇ ਲੱਖਾਂ ਦੇ ਦਾਦੇ ਦੀ ਛਿੰਝ ਪਾਈ ਜਾਂਦੀ ਹੈ। ਇਹਨਾਂ ਪਹਿਲਵਾਨਾਂ ਨੇ ਬੜੀ ਮਿਹਨਤ ਕਰਕੇ, ਕਸਰਤ ਕਰਕੇ, ਆਪਣੀਆਂ ਜਿਹੜੀਆਂ ਜ਼ਿੰਦਗੀਆਂ ਲਾ ਕੇ ਇਹਨਾਂ ਨੇ ਆਪਣੇ ਸਰੀਰਾਂ ਨੂੰ ਪਾਲਿਆ ਹੈ। ਇਹਨਾਂ ਨੇ ਬਹੁਤ ਤਕੜੀ ਮਿਹਨਤ ਕਰਕੇ ਇਸ ਮੁਕਾਮ ਤੇ ਪਹੁੰਚੇ ਨੇ ਤੇ ਆਪਾਂ ਸਾਰੇ ਇਹਨਾਂ ਦੀਆਂ ਕੁਸ਼ਤੀਆਂ ਦਾ ਆਨੰਦ ਲੈਂਦੇ ਆ। ਇਹਨਾਂ ਛਿੰਝਾਂ ਚੋਂ ਨਿਕਲ ਕੇ ਪਹਿਲਵਾਨ ਵੱਡੇ ਵੱਡੇ ਟੂਰਨਾਮੈਂਟਾਂ ਵਿੱਚ, ਵੱਡੀਆਂ ਵੱਡੀਆਂ ਖੇਡਾਂ ਵਿੱਚ ਜਾ ਕੇ ਹਿੱਸਾ ਲੈਂਦੇ ਨੇ ਤੇ ਪੰਜਾਬ ਦਾ, ਦੇਸ਼ ਦਾ ਮਾਨ ਸਨਮਾਨ ਇਹ ਵਧਾਉਂਦੇ ਨੇ। ਖਾਸ ਤੌਰ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬੜੀ ਵੱਡੀ ਸਿੱਖਿਆ ਮਿਲਦੀ ਹੈ ਇਹਨਾਂ ਪਹਿਲਵਾਨਾਂ ਵੱਲ ਦੇਖ ਕੇ ਕਿ ਕਿਵੇਂ ਇਹਨਾਂ ਮੱਲਾਂ ਨੇ ਚੰਗੀਆਂ ਖੁਰਾਕਾਂ ਖਾ ਕੇ ਆਪਣੇ ਸਰੀਰਾਂ ਨੂੰ ਕਸਰਤ ਨਾਲ ਸਾਂਭ
ਯਾਦਗਾਰ ਤਸਵੀਰ ਹੋ ਰਹੀ ਹੈ। ਸੋ ਇਸੇ ਤਰ੍ਹਾਂ ਮਾਲਕ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਆਪਸੀ ਪਿਆਰ ਤੇ ਭਾਈਚਾਰਾ ਜਿਹੜਾ ਸਾਡੇ ਪਿੰਡ ਦਾ, ਸਾਡੇ ਨਗਰ ਦਾ, ਸਾਡੇ ਇਲਾਕੇ ਦਾ ਜਿਹੜਾ ਗੁਣ ਦਾ ਯੋਗਦਾਨ ਇਸ ਛਿੰਝ ਮੇਲੇ ਨੂੰ ਸਫਲ ਕਰਨ ਦੇ ਵਾਸਤੇ ਭੇਜਿਆ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਉੱਧਰ ਬਹੁਤ ਹੀ ਸ਼ਾਨਦਾਰ ਮੁਕਾਬਲਾ ਚੱਲਦਾ ਹੋਇਆ।
ਹਾਂਜੀ, ਸਾਡੇ ਜੀਤਾ ਭਾਜੀ ਕੈਨੇਡਾ, ਬਿੰਦਾ ਭਾਜੀ।
15 ਸਾਲ ਤੋਂ ਜੁੜੇ ਆ, ਅਸੀਂ ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਵੀ ਸਾਡੀ ਛਿੰਝ ਨੂੰ ਦੁਨੀਆ ਦੇ ਵਿੱਚ ਕਵਰ ਕਰਦੇ ਆ। Thank you ਜੀ। ਸਾਡੇ ਛਾਬੜਾ ਸਾਹਿਬ ਮਹਿਤਪੁਰ ਤੋਂ ਬਹੁਤ ਹੀ ਐਕਟਿਵ ਸਾਰੇ।
Thank you ਜੀ। ਰਾਣਾ ਮਾਧੋਵਾਲ ਸਾਡੇ ਭਾਜੀ।
ਕੁਸ਼ਤੀ ਦਾ ਬਹੁਤ ਸਾਰੇ ਨੇ ਆਨੰਦ ਮਾਣਿਆ, ਪੂਰੀ ਬਰਾਬਰ ਦੀ ਕੁਸ਼ਤੀ ਹੋਈ ਆ। ਦੋਹਾਂ ਪਹਿਲਵਾਨਾਂ ਦਾ ਧੰਨਵਾਦ ਕਰਦੇ ਆ। Thank you ਜੀ। ਓਕੇ। ਬਹੁਤ ਬਹੁਤ ਮੁਬਾਰਕਾਂ। ਸਾਡੇ ਗੁਰਮੀਤ ਸਿੰਘ ਹੁਣਾਂ ਦਾ ਪਰਿਵਾਰ ਜੰਪ ਦੀ ਯਾਦ ਵਿੱਚ ਜਿਹੜਾ ਮੋਟਰਸਾਈਕਲ ਦੇ ਰਿਹਾ ਆ, ਅਸੀਂ ਉਹਨਾਂ ਦੇ ਪਰਿਵਾਰ ਦੀ ਬਹੁਤ ਬਹੁਤ
ਪਹਿਲਾ ਇਨਾਮ ਪਲੈਟੀਨਾ ਮੋਟਰਸਾਈਕਲ।
ਲਓ ਜੀ, ਜੇਤੂਆਂ ਨੂੰ ਮੁਬਾਰਕਾਂ ਜਿਹੜੇ ਦੂਸਰੇ ਨੰਬਰ ਤੇ ਰਹੇ ਨੇ।
Thank you ਭਾਜੀ ਸਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੀ ਛਿੰਝ ਨੂੰ ਸਾਰਿਆਂ ਨੇ ਬਹੁਤ ਵਧੀਆ ਕਾਮਯਾਬ ਕੀਤਾ। ਤੇ ਇਹ ਜਿਹੜਾ ਮੋਟਰਸਾਈਕਲ ਆ, ਗੁਰਮੀਤ ਸਿੰਘ son of jump, Ajit Singh jump, ਉਹਨਾਂ ਦੇ ਲੜਕੇ ਵੱਲੋਂ ਦਿੱਤਾ ਜਾ ਰਿਹਾ ਸਾਰੀ ਪ੍ਰਬੰਧਕ ਕਮੇਟੀ ਦੇ ਨਾਂ। ਇਹ ਨਹੀਂ ਵੀ ਮੈਂ ਇਕੱਲਾ ਦੇ ਰਿਹਾ, ਮੈਂ ਸਾਰਿਆਂ ਦਾ ਸਹਿਯੋਗ ਹੈ ਕਿ ਨਹੀਂ? ਤੇ ਉਹਨੇ ਕਿਹਾ ਵੀ ਸਾਨੂੰ ਮਾਣ ਬਖਸ਼ਿਆ, ਵੱਡੇ ਭਰਾ ਸਮਝ ਕੇ, ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਗੁਰਮੀਤ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਅੱਗੇ ਤੋਂ ਵੀ ਇਹਨਾਂ ਨੂੰ ਏਦਾਂ ਹੀ ਸਾਰੇ ਆਉਣ ਵਾਲੀ ਛਿੰਝ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣ ਤੇ ਸ਼ਾਇਦ ਅਗਲੀ ਵਾਰ ਕੋਈ ਲਾਈਟਾਂ ਦਾ
ਹਾਂਜੀ।
ਉਹ ਵੀ ਪੂਰੀ ਕਰਿਆ ਕਰਨਗੇ। Thank you ਜੀ ਸਾਰੀ ਪ੍ਰਬੰਧਕ ਕਮੇਟੀ।
ਹੁਣ ਪ੍ਰਵੀਨ ਕਹਾਲੀ ਜੀ, ਜੋ ਅੱਜ ਪਟਕੇ ਦੇ ਜੇਤੂ ਰਹੇ ਆ, ਉਹਦੀ ਚਾਬੀ ਗੁਰਮੀਤ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਚਮਕੌਰ ਸਿੰਘ ਜੀ ਸੋਨੀ ਉਹਨੂੰ ਦੇਣਗੇ। Thank you ਜੀ, thank you Praveen ਕਹਾਲੀ ਜੀ।
ਬਹੁਤ ਬਹੁਤ ਮੁਬਾਰਕਾਂ ਪ੍ਰਵੀਨ ਕਹਾਲੀ ਜੀ ਨੂੰ। ਔਰ ਤੇ ਭਾਬੀ ਤੇਰੇ ਜੋਰ ਦੀਆਂ ਗੱਲਾਂ ਹੋਣਗੀਆਂ ਸਾਰੀਆਂ।
ਅਸ਼ੋਕ ਅਗਰਵਾਲ ਜੀ।
ਬਈ ਘੁੰਮ ਫਿਰ ਕੇ ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਤੇ ਸਾਡੇ ਵੀਰ ਜਿਹੜੇ ਇਸ ਵੇਲੇ ਕੁਸ਼ਤੀ ਦਾ ਆਨੰਦ ਲੈ ਰਹੇ ਨੇ, ਬਹੁਤ ਬਹੁਤ ਧੰਨਵਾਦ। ਦੇਖੋ ਸਾਹਮਣੇ ਉੱਪਰਲੇ ਪਾਸੇ ਕਾਲੂ ਬਾਹਰੋਂ ਵਾਲੀ ਆ।
ਮੋਤੀ ਪੈਰਿਸ, ਉਹਨਾਂ ਦਾ ਸਨਮਾਨ ਹੋ ਰਿਹਾ।
ਜਿਹੜੀ 2 ਨੰਬਰ ਦੀ ਕੁਸ਼ਤੀ ਗਾਮਾ ਭਲੇਤਾ ਤੇ ਸਨੀ ਗਾਮੇਵਾਲ, ਦੋਨਾਂ ਪਹਿਲਵਾਨਾਂ ਦੇ ਵਿੱਚ 20 ਮਿੰਟ ਦੀ ਕੁਸ਼ਤੀ ਹੋਣ ਤੋਂ ਬਾਅਦ ਉਹ ਬਰੋਬਰ ਜਿਹੜੀ ਕਰਾਰ ਦਿੱਤੀ ਗਈ। ਜਿੰਦਾ
ਜਾ ਰਿਹਾ ਆ, ਉਹਦੇ ਵਿੱਚ ਸਾਡੇ ਜਿਹੜਾ ਪਹਿਲਾ ਪਟਕੇ ਦਾ ਘੋਲ ਆ, ਉਹ ਪ੍ਰਵੀਨ ਕਹਾਲੀ ਤੇ ਕਾਲੂ ਬਾਹਰੇਵਾਲ ਦੇ ਦਰਮਿਆਨ ਹੋ ਰਿਹਾ ਆ। ਉਹਦਾ ਪਹਿਲੇ ਇਨਾਮ ਜਿਹੜੇ ਵੱਲੋਂ ਸਪਾਂਸਰ ਆ ਸਾਡੇ ਗੁਰਮੀਤ ਸਿੰਘ ਪੁੱਤਰ ਅਜੀਤ ਸਿੰਘ ਜੰਪ ਨੂੰ ਪਲੈਟੀਨਾ ਮੋਟਰਸਾਈਕਲ ਦਿੱਤਾ ਆ। ਹੁਣ ਪਿਛਲੀ ਵਾਰ ਵੀ ਜਿਹੜਾ ਪਹਿਲਾ ਇਨਾਮ ਉਹਨਾਂ ਦਾ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਪਹਿਲਾ ਇਨਾਮ ਆ ਉਹਨਾਂ ਲਈ ਹੋਊਗਾ। ਇਸੇ ਤਰ੍ਹਾਂ ਹੋਰ ਜਿਹੜਾ ਇੱਕ ਦਰਸ਼ਕਾਂ ਦੇ ਲਈ ਜਿਹੜੀ 42 ਇੰਚ ਦੀ LCD ਆ, ਉਹ ਵੀ ਸਾਡੇ ਗੁਰਮੀਤ ਸਿੰਘ ਕੈਨੇਡਾ ਵੱਲੋਂ ਦਰਸ਼ਕਾਂ ਲਈ ਆ। ਤੇ ਦੂਜਾ ਜਿਹੜਾ ਸਾਡੇ ਬਲਰਾਜ ਜਿਹੜੇ ਸਾਡੇ ਇੰਟਰਨੈਸ਼ਨਲ ਸਿੰਗਰ ਆ, ਉਹਨਾਂ ਵੱਲੋਂ ਹੀਰੋ ਸਾਈਕਲ ਆ ਦਰਸ਼ਕਾਂ ਲਈ। ਇਸੇ ਤਰ੍ਹਾਂ ਸਾਡੇ ਤਿੰਨ ਇਨਾਮ ਹੋਰ ਆ ਦਰਸ਼ਕਾਂ ਲਈ।
ਦਿੱਤੇ ਜਾ ਰਹੇ ਆ। ਅਸੀਂ ਜਿਹੜਾ ਐਤਕੀ ਛਿੰਝ ਮੇਲਾ ਆ, ਬਹੁਤ ਹੀ ਭਾਰੀ ਛਿੰਝ ਮੇਲਾ ਹੋ ਰਿਹਾ ਆ, ਨਾਮੀ ਪਹਿਲਵਾਨ ਪਹੁੰਚੇ ਆ। ਅਸੀਂ ਦਰਸ਼ਕਾਂ ਨੂੰ ਇਹ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਇਸ ਨਾਲ ਜੁੜੋ ਤਾਂ ਕਿ ਜਿਹੜਾ ਨਸ਼ਿਆਂ ਤੋਂ ਦੂਰ ਰਹੀਏ ਤੇ ਸਾਡਾ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚੋਂ ਪਿੰਡ ਬਿਲਗਾ ਆ, ਜਿੱਦਾਂ ਅੱਗੇ ਸਾਡਾ ਪਹਿਲੇ ਨੰਬਰ ਤੇ ਰਿਹਾ ਆ, ਅਸੀਂ ਸਾਡੇ NRI ਵੀਰ ਇੱਦਾਂ ਹੀ ਦੇਖਣਾ ਚਾਹੁੰਦੇ ਆ ਵੀ ਜਿਹੜਾ ਬਿਲਗਾ ਆ ਸਾਡੇ ਇੰਟਰਨੈਸ਼ਨਲ ਤੇ ਧਰੂ ਤਾਰੇ ਵਾਂਗੂ ਚਮਕੇ ਇਹਦਾ ਨਾਂ, ਇਹਦੇ ਪਲੇਅਰ ਜਿੱਦਾਂ ਸਾਡੇ ਅੱਗੇ ਕਬੱਡੀ ਪਲੇਅਰ ਨਾਮੀ ਸੀਗੇ, ਸਾਡੇ ਨਾਲ ਬੈਠੇ ਆ, ਇਸੇ ਤਰ੍ਹਾਂ ਹੀ ਸਾਡੇ ਪਹਿਲਵਾਨੀ ਦੇ ਵਿੱਚ ਤੇ ਕਬੱਡੀ ਦੇ ਵਿੱਚ ਵੀ ਸਾਡੇ ਬਿਲਗੇ ਦਾ ਨਾਂ ਚਮਕਾਉਣ। ਇਹ ਜਿਹੜੀ ਛਿੰਝ ਹੁੰਦੀ ਆ, ਇਹ ਇਲਾਕੇ ਦੀ ਤੰਦਰੁਸਤੀ ਤੇ ਖੁਸ਼ਹਾਲੀ ਦਾ ਪ੍ਰਤੀਕ ਆ। ਅਸੀਂ ਸਾਰਿਆਂ ਦੀ ਤੰਦਰੁਸਤੀ ਤੇ ਖੁਸ਼ਹਾਲੀ ਦੀ ਕਾਮਨਾ ਕਰਦੇ ਆ। ਸਾਡੇ ਬਿਲਗਾ ਨਿਵਾਸੀ ਜਿਹੜੇ ਆ, ਦੁਨੀਆ ਦੇ ਵਿੱਚ ਜਿਸ ਵੀ ਦੇਸ਼ ਦੇ ਵਿੱਚ ਰਹਿੰਦੇ ਆ ਜਾਂ ਬਿਲਗੇ ਵਿੱਚ, ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਰਹਿਣ ਤੇ ਚੜ੍ਹਦੀ ਕਲਾ ਵਿੱਚ ਰਹਿਣ ਤੇ ਸਾਡੀ ਛਿੰਝ ਨੂੰ ਰੌਣਕ ਵਧਾਉਣ ਤੇ ਇਸੇ ਤਰ੍ਹਾਂ ਸਾਨੂੰ ਜਿਹੜਾ ਯੋਗਦਾਨ ਪਾਉਂਦੇ ਰਹਿਣ। ਸਾਰੇ ਆਪਣੇ ਚੜ੍ਹਦੀ ਕਲਾ 'ਚ ਰਹਿਣ। ਦੁਬਾਰਾ ਫੇਰ ਧੰਨਵਾਦ ਉਹਨਾਂ ਦਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।
ਜਿਨ੍ਹਾਂ ਨੇ ਮੋਟਰਸਾਈਕਲ ਹਰੇਕ ਸਾਲ ਦਿੰਦੇ ਆ ਤੇ ਉਹ ਹੁਣ ਵੀ ਇਸ ਟਾਈਮ ਵੀ ਦੇ ਰਹੇ ਆ ਤੇ ਅਗਲੇ ਸਾਲ ਵੀ ਰੈਡੀ ਆ। ਤੇ ਉਹਨਾਂ ਦਾ ਮੈਂ ਯਾਦ ਭੁੱਲ ਗਿਆ ਸੀ। ਇੱਕ ਵਾਰੀ ਫੇਰ ਉਹਨਾਂ ਦਾ ਅਸੀਂ ਬਹੁਤ ਸਾਰੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡਾ ਛੋਟਾ ਭਰਾ ਆ ਤੇ ਉਹਨੂੰ ਹੋਰ ਵੀ ਕਮਾਈਆਂ ਦੇ ਵਿੱਚ ਵਾਧਾ ਕਰੇ ਤੇ ਇਦੋਂ ਵੀ ਵੱਡੇ ਵੱਡੇ ਪ੍ਰਾਈਜ਼ ਮਿਲਣ। ਸੌਰੀ, ਮੈਂ ਉਹਦੇ ਕਰਕੇ ਭੁੱਲ ਗਿਆ ਸੀਗਾ। ਗੁਰਮੀਤ ਸਿੰਘ, ਸਨ ਆਫ ਅਜੀਤ ਸਿੰਘ ਜੰਬ ਦਾ ਬੇਟਾ, ਉਹਨਾਂ ਨੇ ਮੋਟਰਸਾਈਕਲ ਇਨਾਮ ਦੇਣਾ ਪਹਿਲੇ ਨੰਬਰ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੁਲਕਾਂ ਤੋਂ ਸਾਰੇ ਜਣੇ ਆਏ ਆ ਤੇ ਬਹੁਤ ਚੰਗਾ ਲੱਗਦਾ, ਸਾਰੇ ਜਣੇ ਇਕੱਠੇ ਛਿੰਝ ਮੇਲੇ ਤੇ ਪਹੁੰਚੇ ਆ ਤੇ ਸੰਗਤ ਵੀ ਬਹੁਤ ਜਿੱਦਾਂ ਹੁੰਮ ਹੁਮਾ ਕੇ ਪਹੁੰਚੀ ਆ। ਭਲਵਾਨ ਵੀ ਚੜ੍ਹਦੇ ਤੋਂ ਚੜ੍ਹਦੇ ਆਏ ਆ ਤੇ ਕੁਸ਼ਤੀਆਂ ਹੋਣਗੀਆਂ ਐਤਕੀਂ ਆਰ ਤੋਂ ਪਾਰ, ਜਿਹੜਾ ਵੀ ਆਰ ਪਾਰ ਹੀ ਹੋਊਗਾ, ਕੋਈ ਵੀ ਪੁਆਇੰਟਾਂ ਤੇ ਜਾਂ ਟੌਸ ਨਾਲ ਕੋਈ ਵੀ ਕੁਸ਼ਤੀ ਦਾ ਹਾਰ ਜਿੱਤ ਨਹੀਂ ਹੋਊਗੀ। ਸੋ ਇਹ ਆਰ ਪਾਰ ਦੀਆਂ ਕੁਸ਼ਤੀਆਂ ਹੋਣਗੀਆਂ ਸਾਰੀਆਂ। ਪਹਿਲਾਂ ਤੋਂ ਛੋਟੀਆਂ ਹੋ ਚੁੱਕੀਆਂ, ਹੁਣ ਮਿਡ ਵੇਟ ਦੀਆਂ ਹੋ ਰਹੀਆਂ, ਇਸ ਤੋਂ ਬਾਅਦ ਪਟਕੇ ਦੀ ਕੁਸ਼ਤੀਆਂ ਹੋਣੀਆਂ। ਤੇ ਅਸੀਂ ਸਾਰੇ ਆਉਣ ਆਏ ਪਤਵੰਤਿਆਂ ਦਾ ਤੇ ਜਿਹੜੇ ਬਾਹਰ ਬੈਠੇ ਵੀ ਦੇਖ ਰਹੇ ਆ ਇਸ ਵੇਲੇ, ਉਹਨਾਂ ਵੀ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ ਤੇ ਪਿਆਰ ਤੇ ਜੀਂਦੇ ਵਸਦੇ ਰਹੋ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਅਸੀਂ ਤਾਂ ਇਹ ਸੰਦੇਸ਼ ਦਿੰਦੇ ਹਾਂ ਕਿ ਤੁਸੀਂ ਨਸ਼ਿਆਂ ਤੋਂ ਮੁਕਤ ਹੋਵੋ ਤੇ ਆਪਣੇ ਮਿਹਨਤਾਂ ਕਰੋ, ਮਿਹਨਤਾਂ ਕਰਕੇ ਐਸ ਇੱਥੇ ਦੇ ਪਿੰਡ ਦੀ ਸ਼ਾਨ ਨੂੰ ਵਧਾਓ ਤੇ ਅਸੀਂ ਤੁਹਾਡੇ ਨਾਲ ਆ, ਜੇ ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੋਵੇ।
ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਤਕੜੇ ਹੋ ਕੇ ਮਿਹਨਤਾਂ ਕਰੋ, ਅਸੀਂ ਤੁਹਾਡਾ ਸਹਿਯੋਗ ਨਾਲ ਦੇਵਾਂਗੇ। ਮਤਲਬ ਕੁਛ ਨਾ ਕੁਛ ਕਰਕੇ ਦਿਖਾ ਲਓ, ਕਰੋ, ਅਸੀਂ ਤੁਹਾਡਾ ਸਹਿਯੋਗ ਨਾਲ ਦੇਵਾਂਗੇ। ਅਸੀਂ ਇਹ ਸੰਦੇਸ਼ ਤੁਹਾਨੂੰ ਦੇਣਾ ਚਾਹੁੰਦੇ ਹਾਂ। ਅਸੀਂ ਤੁਹਾਡੀ 100% ਆ, 100% ਅਸੀਂ ਤੁਹਾਡਾ ਸਹਿਯੋਗ ਦੇਵਾਂਗੇ।
ਸਾਡੇ ਨਾਲ ਹੈ।
ਅਸੀਂ ਤੁਹਾਡੇ ਨਾਲ ਹਾਂ।
Thank you ਜੀ।